ਮੈਨੂੰ ਮੇਰਾ ਚਾਹੀਦਾ ਪੁਰਾਣਾ ਓਹ ਪੰਜਾਬ, ਵਗਦਾ ਸੀ ਜਿੱਥੇ ਕਦੇ ਰਾਵੀ ਤੇ ਚਨਾਬ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ। ਸੋ ਅੱਜ ਦੀ ਇਸ ਰਚਨਾ ਵਿੱਚ ਆਪਾਂ ਗੱਲ ਕਰਾਂਗੇ ਵਿੱਕੀ ਜੱਸੋਵਾਲ ਦੀ ਰਚਨਾ ਬਾਰੇ। ਸਿਆਣੇ ਕਹਿੰਦੇ ਨੇ ਕਿ ਮੰਗ ਹਮੇਸ਼ਾ ਉਸ ਚੀਜ਼ ਦੀ ਹੁੰਦੀ ਹੈ ਜਿਹੜੀ ਚੀਜ਼ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਹੈ, ਜਿਹੜੀ ਚੀਜ਼ ਵਧੀਆ ਹੁੰਦੀ ਹੈ, ਜਿਹੜੀ ਲੋਕਾਂ ਨੂੰ ਪਸੰਦ ਹੁੰਦੀ ਹੈ। ਸੋ ਬਿਲਕੁਲ ਇਸੇ ਪ੍ਰਕਾਰ ਹੀ ਵਿੱਕੀ ਜੱਸੋਵਾਲ ਜੀ ਨੇ ਇੱਕ ਮੰਗ ਕੀਤੀ ਹੈ ਉਸ ਸਮੇਂ ਦੀ ਜਿਹੜਾ ਕਿ ਸਾਡੇ ਸਾਰਿਆਂ ਲਈ ਬੜਾ ਵਧੀਆ ਸੀ। ਸੋ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਪੁਰਾਣੇ ਪੰਜਾਬ ਦੀ ਆਪਣੀਆਂ ਵੀਡੀਓਜ਼ ਦੇ ਵਿੱਚ। ਸੋ ਜਿੱਥੋਂ ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਵਾਕਈ ਸਾਡਾ ਪੁਰਾਣਾ ਪੰਜਾਬ ਬੜਾ ਅਮੀਰ ਤੇ ਬੜਾ ਚੰਗਾ ਸੀ। ਸੋ ਇਸ ਰਚਨਾ ਦੇ ਵਿੱਚ ਲਿਖਾਰੀ ਨੇ ਫਾਂਸੀ ਦਾ ਰੱਸਾ ਚੁੰਮਣ ਵਾਲੇ ਭਗਤ ਸਿੰਘ ਦੀ ਗੱਲ ਵੀ ਕੀਤੀ ਹੈ, ਬਾਬੇ ਨਾਨਕ ਦੀ ਗੱਲ ਵੀ ਕੀਤੀ ਹੈ, ਮਰਦਾਨੇ ਦੀ ਗੱਲ ਵੀ ਕੀਤੀ ਹੈ ਤੇ ਹਰੀ ਸਿੰਘ ਨਲੂਏ ਦਾ ਜ਼ਿਕਰ ਵੀ ਇਸ ਰਚਨਾ ਦੇ ਵਿੱਚ ਕੀਤਾ ਹੈ। ਸੋ ਆਓ ਆਪਾਂ ਸੁਣਦੇ ਹਾਂ ਵਿੱਕੀ ਜੱਸੋਵਾਲ ਜੀ ਨੇ ਆਪਣੀ ਰਚਨਾ ਦੇ ਵਿੱਚ ਕੀ ਲਿਖਿਆ ਹੈ। ਕਹਿੰਦੇ, ਮੈਨੂੰ ਮੇਰਾ ਚਾਹੀਦਾ ਪੁਰਾਣਾ ਓਹ ਪੰਜਾਬ, ਵਗਦਾ ਸੀ ਜਿੱਥੇ ਕਦੇ ਰਾਵੀ ਤੇ ਚਨਾਬ। ਕਹਿੰਦੇ, ਦਾਦੇ ਵਾਲਾ ਮਿਲ ਜੇ ਪੁਰਾਣਾ ਉਹ ਪਿਆਰ, ਦਾਦੇ ਵਾਲਾ ਮਿਲ ਜੇ ਪੁਰਾਣਾ ਉਹ ਪਿਆਰ, ਬੀਤੇ ਵੇਲੇ ਵਾਲਾ ਮਿਲ ਜਾਵੇ ਸਤਿਕਾਰ। ਹੋਵੇ ਨਾ ਕਿਸੇ ਦਾ ਅੱਜ ਵਾਲਾ ਭੇਦ ਭਾਵ, ਮੈਨੂੰ ਮੇਰਾ ਚਾਹੀਦਾ ਪੁਰਾਣਾ ਓਹ ਪੰਜਾਬ। ਕਹਿੰਦੇ, ਚਾਹੀਦਾ ਏ ਫਿਰ ਤੋਂ ਪੰਜਾਬ 'ਚ ਇਨਕਲਾਬ, ਚਾਹੀਦਾ ਏ ਫਿਰ ਤੋਂ ਪੰਜਾਬ 'ਚ ਇਨਕਲਾਬ, ਫਾਂਸੀ ਜਿਹੜਾ ਚੜ੍ਹਿਆ ਸੀ ਉਹੀ ਸਰਦਾਰ, ਚਾਹੀਦਾ ਨਹੀਂ ਅੱਜ ਦਾ ਇਹ ਮਾਡਰਨ ਖਾਬ, ਮੈਨੂੰ ਮੇਰਾ ਚਾਹੀਦਾ ਪੁਰਾਣਾ ਓਹ ਪੰਜਾਬ। ਸੋ ਅਖੀਰਲੀਆਂ ਪੰਕਤੀਆਂ ਨੂੰ ਬੜੇ ਖੂਬਸੂਰਤ ਤਰੀਕੇ ਦੇ ਨਾਲ ਕਲਮਬੱਧ ਕੀਤਾ ਹੈ। ਕਹਿੰਦੇ, ਮੈਨੂੰ ਫਿਰ ਮਰਦਾਨੇ ਦਾ ਰਬਾਬ ਚਾਹੀਦਾ, ਜੋ ਸੀ ਨਾਨਕ ਦੇ ਹਿਰਦੇ ਨੂੰ ਠਾਰ ਰੱਖਦਾ। ਮੈਨੂੰ ਫਿਰ ਮਰਦਾਨੇ ਦਾ ਰਬਾਬ ਚਾਹੀਦਾ, ਜੋ ਸੀ ਨਾਨਕ ਦੇ ਹਿਰਦੇ ਨੂੰ ਠਾਰ ਰੱਖਦਾ। ਅੱਜ ਦੁੱਖ ਹੁੰਦਾ ਨੱਚਦਾ ਪੰਜਾਬ ਰੀਲਾਂ ਤੇ, ਜੋ ਵੱਡੇ ਛੋਟਿਆਂ ਦੀ ਸ਼ਰਮ ਉਤਾਰ ਰੱਖਦਾ। ਮੈਨੂੰ ਚਾਹੀਦਾ ਏ ਪਹਿਲਾਂ ਵਾਲਾ ਹਰੀ ਸਰਦਾਰ, ਜੀਹਤੋਂ ਥਰ ਥਰ ਕੰਬਦਾ ਸੀ ਕਾਬਲ ਕੰਧਾਰ। ਮੈਨੂੰ ਮੇਰਾ ਚਾਹੀਦਾ ਪੁਰਾਣਾ ਓਹ ਪੰਜਾਬ, ਮੈਨੂੰ ਮੇਰਾ ਚਾਹੀਦਾ ਪੁਰਾਣਾ ਓਹ ਪੰਜਾਬ। ਸੋ ਬਹੁਤ ਖੂਬਸੂਰਤ ਰਚਨਾ ਜੀ ਵਿੱਕੀ ਜੱਸੋਵਾਲ ਜੀ ਨੇ ਲਿਖ ਕੇ ਸਾਨੂੰ ਭੇਜੀ ਹੈ। ਸੋ ਜਿਨ੍ਹਾਂ ਨੇ ਵੀ ਪੁਰਾਣਾ ਸਮਾਂ ਦੇਖਿਆ ਹੈ, ਪੁਰਾਣਾ ਸਮਾਂ ਗੁਜ਼ਾਰਿਆ ਹੈ ਜਾਂ ਪੁਰਾਣਾ ਇਤਿਹਾਸ ਪੜ੍ਹਿਆ ਹੈ, ਉਹਨਾਂ ਦੇ ਮਨ 'ਚ ਇਹ ਗੱਲ ਹਮੇਸ਼ਾ ਘਰ ਕਰ ਜਾਂਦੀ ਹੈ ਕਿ ਕਾਸ਼ ਕਿਤੇ ਉਹ ਸਮਾਂ ਦੁਬਾਰਾ ਆ ਜਾਵੇ, ਤਾਂ ਕਿ ਅਜੋਕੇ ਸਮੇਂ ਦੇ ਵਿੱਚ ਜਿਹੜੀ ਕੁਰੀਤੀਆਂ ਦੀ ਅੱਗ ਬਲ ਰਹੀ ਹੈ ਉਹਦੇ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਗਾਮ ਪਾਈ ਜਾ ਸਕੇ। ਸੱਚਮੁੱਚ ਹੀ ਜਦੋਂ ਅਸੀਂ ਕਦੇ ਪੁਰਾਣੀਆਂ ਤਸਵੀਰਾਂ ਦੇ ਵਿੱਚ ਉਹ ਪੰਜਾਬ ਵੇਖਦੇ ਹਾਂ ਤਾਂ ਸਾਡੇ ਸਾਰਿਆਂ ਦਾ ਮਨ ਇਹ ਕਰਦਾ ਕਿ ਸਾਨੂੰ ਉਹ ਪੰਜਾਬ ਦੁਬਾਰਾ ਤੋਂ ਮਿਲ ਜਾਵੇ। ਭਾਵੇਂ ਕਿ ਉਸ ਸਮੇਂ ਨੂੰ ਅਸੀਂ ਮੋੜ ਕੇ ਤਾਂ ਨਹੀਂ ਲਿਆ ਸਕਦੇ, ਪਰ ਇਸੇ ਸਮੇਂ ਨੂੰ, ਇਸੇ ਪੰਜਾਬ ਨੂੰ ਅਸੀਂ ਖੁਸ਼ਹਾਲ ਬਣਾ ਸਕਦੇ ਹਾਂ ਆਪਸੀ ਪਿਆਰ ਮੁਹੱਬਤ ਕਰਕੇ ਤੇ ਆਪਣੇ ਆਪ ਨੂੰ ਪੰਜਾਬ ਦੀ ਧਰਤੀ ਦੇ ਜਾਏ ਸਮਝ ਕੇ। ਸੋ ਤੁਹਾਡਾ ਸਾਡੇ ਇਸ ਪੇਜ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਸਾਡੇ ਸੁਰ ਸਿਮਰਨ ਸਟੂਡੀਓ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।